ਪ੍ਰਧਾਨ, ਮੈਨੂੰ ਐਕਸਟੈਂਸ਼ਨ ਹੈਗੀ ਹੈ ਤੇ ਉਹੀ ਸਾਡੇ ਪੂਰੇ ਕਮੇਟੀ ਦਾ ਹੀ ਵਿਊ ਸੀਗਾ ਕਿ ਐਕਸਟੈਂਸ਼ਨ ਨਹੀਂ ਕਰਨੀ ਹੈਗੀ। ਉਹਦੇ ਕਰਕੇ ਹੀ ਏਜੀਐਮ ਦਾ ਨੋਟ
ਮਿਸਟਰ ਅਨੁਰਾਗ ਅਗਰਵਾਲ ਨੇ ਸਾਡੇ, ਉਹ ਤਾਂ ਸਾਨੂੰ ਇਦਾਂ ਲੱਗਦੇ ਜਿੱਦਾਂ MIA ਦੇ ਦਾਜ ਚ ਆਏ ਹੁੰਦੇ ਆ। ਉਹ ਆਂਦੇ ਵੀ ਮੈਂ ਜਾਣਾ ਹੀ ਨਹੀਂ।
ਮੋਹਾਲੀ ਇੰਡਸਟਰੀਜ਼ ਐਸੋਸੀਏਸ਼ਨ ਦੀ ਸਾਲਾਨਾ ਐਨੂਅਲ ਬਾਡੀ ਮੀਟਿੰਗ ਦੇ ਵਿੱਚ ਹੋਇਆ ਭਾਰੀ ਹੰਗਾਮਾ, ਪੁਲਿਸ ਨੇ ਆ ਕੇ ਸੰਭਾਲਿਆ ਮੋਰਚਾ।
ਤੁਹਾਡਾ ਪਹਿਲਾ ਏਜੰਡਾ ਕੀ? ਡੀਐਸਪੀ ਸਿਟੀ 1 ਮੋਹਾਲੀ ਬੋਲ ਰਿਹਾ, ਡੀਐਸਪੀ ਸਿਟੀ 1 ਮੋਹਾਲੀ ਬੋਲ ਰਿਹਾ। ਕੋਈ ਫਾਲਤੂ ਬੰਦਾ ਦਿਖੇ ਉਰੇ ਮੈਨੂੰ, ਕੁੱਟ ਕੇ ਅੰਦਰ ਲੈ ਕੇ ਜਾਊਂਗਾ। ਕੋਈ ਉਹ ਡਰਾਮਾ ਨਹੀਂ ਚਾਹੀਦਾ, ਜਿਹੜਾ ਮੈਂਬਰ ਹੈ ਉਹ ਹੋਣਾ ਚਾਹੀਦਾ, ਕੋਈ ਫਾਲਤੂ ਦੀ ਬਕਵਾਸ ਨਹੀਂ ਚਾਹੀਦੀ। ਇਹ ਹੋਊਗਾ, ਤੁਸੀਂ ਇੰਡਸਟਰੀ ਦੇ ਮੈਂਬਰ ਹੋ, ਬਿਹੇਵ ਲਾਈਕ ਵਨ। ਉਰੇ ਬਿਲਕੁਲ ਤਰੀਕੇ ਦੇ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਸਿਸਟਮ ਹੋਊਗਾ। ਉਰੇ ਜੇ ਕਿਸੇ ਨੇ ਕੋਈ ਫਾਲਤੂ ਗੱਲ ਕੀਤੀ ਹੈ ਤਾਂ ਫਿਰ ਉਹਦੇ ਤੇ ਐਕਸ਼ਨ ਹੋਊਗਾ। ਮੇਰੇ ਵੱਲੋਂ ਤੁਹਾਨੂੰ 2 ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ। ਜਿਹੜਾ ਬੰਦਾ ਉਰੇ ਮੈਂਬਰ ਮੁੰਬਰ ਨਹੀਂ ਹੈਗਾ, ਇੱਥੋਂ ਬਾਹਰ ਹੋਣਾ ਚਾਹੀਦਾ ਪ੍ਰਮਾਈਸਿਸ ਤੋਂ। ਜੇ ਮੈਨੂੰ ਕੋਈ ਮੈਂਬਰ ਨਹੀਂ ਹੈ।
ਏਜੀਐਮ 'ਚ ਹੋਇਆ ਜਾਂ ਉਸ ਤੋਂ ਬਾਅਦ ਜੋ ਘਟਨਾਕ੍ਰਮ ਹੋਇਆ, ਤੁਹਾਡਾ ਕੀ ਪੱਖ ਹੈ?
ਦੇਖੋ ਜੀ, ਕੱਲ ਜਿਹੜੀ ਸਾਡੀ ਐਨੂਅਲ ਜਨਰਲ ਮੀਟਿੰਗ 51st year ਦੇ ਵਿੱਚ ਸੀਗੀ, ਉਹ ਬੜੀ ਪਹਿਲਾਂ ਸ਼ਾਂਤਮਈ ਤਰੀਕੇ ਨਾਲ ਸ਼ੁਰੂਆਤ ਹੋਈ, ਲੇਕਿਨ ਉਹਦੇ ਵਿੱਚ ਜਿੱਦਾਂ ਜਿੱਦਾਂ ਏਜੰਡਾ ਪੁਆਇੰਟਸ ਅੱਗੇ ਅੱਗੇ ਵੱਧਦੇ ਗਏ, ਉਹਦੇ ਵਿੱਚ ਕੁਝ ਕਨਫਰੰਟੇਸ਼ਨਸ ਹੋਈਆਂ, ਜਿਹਦੇ ਵਿੱਚ ਮਾਹੌਲ ਇੱਕ ਟਾਈਮ ਤੇ ਇੰਨਾ ਤਣਾਅਪੂਰਨ ਹੋ ਗਿਆ ਕਿ ਜਿਹੜੀ ਮੌਜੂਦਾ ਸਥਾਨੀ ਪੁਲਿਸ ਫੋਰਸ ਪਹਿਲਾਂ ਹੀ ਇੱਥੇ ਮੌਜੂਦ ਸੀ, ਡੀਐਸਪੀ ਸਿਟੀ 1 ਜੀ ਨੂੰ ਆਪ ਖੁਦ ਇੰਟਰਵੀਨ ਹੋਣਾ ਪਿਆ। ਕੁਝ ਮੈਂਬਰਸ ਦੀ ਆਪਸ ਦੇ ਵਿੱਚ ਕਿਸੇ ਗੱਲ ਵਿੱਚੋਂ ਮੰਦਭਾਗੀ ਘਟਨਾ, ਜਿਹੜੀ ਕਿ ਇੱਕ ਐਸੋਸੀਏਸ਼ਨ ਇੰਨੀ ਪੁਰਾਣੀ ਹੋਵੇ, ਅਸੀਂ ਇੰਡਸਟਰੀਲਿਸਟ ਬੰਦੇ ਹਾਂ, ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ। ਅਸੀਂ ਉਹਦੀ ਬੜੀ ਉਹ ਕਰਦੇ ਹਾਂ ਕਿ ਨਿੰਦਾ ਕਰਦੇ ਹਾਂ ਵੀ ਇਹੋ ਜਿਹਾ ਕੰਮ ਨਹੀਂ ਸੀ ਹੋਣਾ ਚਾਹੀਦਾ।
ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਵੇਕ ਕਪੂਰ ਜੀ ਨੇ ਤੇ ਜਨਰਲ ਸੈਕਟਰੀ ਨੇ ਕਿਹਾ ਨੇ, ਮੈਂ ਵੀ ਕਮੇਟੀ ਦਾ ਪਾਰਟ ਹੈਗਾ ਐਜ਼ ਇਮੀਡੀਏਟ ਪਾਸਟ ਪ੍ਰੈਜ਼ੀਡੈਂਟ ਤੇ ਪਿਛਲੇ ਸਾਲ ਮੈਂ ਪ੍ਰੈਜ਼ੀਡੈਂਟ ਰਿਹਾ ਹੈਗਾ। ਤੇ ਜਿਹੜਾ ਮੇਰਾ ਵਿਊ ਹੈਗਾ, ਇਹ ਹੈਗਾ ਕਿ ਜੀ ਜਿਹੜਾ ਵੀ ਕਿਹਾ ਕਿ ਜੀ ਕਮੇਟੀ ਦੀ ਇੱਕ, ਕਿਉਂਕਿ ਆਪਣਾ ਇਹ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਇਲੈਕਸ਼ਨ ਤਾਂ ਹੈ ਨਹੀਂ, ਸਾਡਾ ਇਲੈਕਸ਼ਨ ਹੈਗਾ ਕਿ ਜੀ ਡੈਮੋਕ੍ਰੈਟਿਕ ਇਲੈਕਸ਼ਨ ਹੈਗਾ, ਨੌ ਬੰਦੇ ਚੁਣੇ ਜਾਂਦੇ, ਉਹਨਾਂ ਚੋਂ ਪ੍ਰੈਜ਼ੀਡੈਂਟ ਚੁਣਨਾ ਹੈਗਾ। ਤੇ ਪ੍ਰੈਜ਼ੀਡੈਂਟ ਪਰਸਨਲੀ ਕੈਨੋਟ ਸੇ ਕਿ ਜੀ ਮੈਂ ਪ੍ਰਧਾਨ, ਮੈਨੂੰ ਐਕਸਟੈਂਸ਼ਨ ਹੈਗੀ ਹੈ। ਤੇ ਉਹੀ ਸਾਡੇ ਪੂਰੇ ਕਮੇਟੀ ਦਾ ਹੀ ਵਿਊ ਸੀਗਾ ਕਿ ਐਕਸਟੈਂਸ਼ਨ ਨਹੀਂ ਕਰਨੀ ਹੈਗੀ। ਉਹਦੇ ਕਰਕੇ ਹੀ ਏਜੀਐਮ ਦਾ ਨੋਟਿਸ ਜਿਹੜਾ ਗਿਆ ਸੀ, ਉਹਦੇ ਲਈ ਵੀ ਇਲੈਕਸ਼ਨ ਕਾਲ ਕੀਤੇ ਗਏ ਸੀਗੇ। ਤੇ I feel ਕਿ ਜਿਹੜਾ ਵੀ ਕੱਲ ਹੋਇਆ, ਉਹ ਗੈਰ ਕਾਨੂੰਨੀ ਹੋਇਆ ਵੈਰੀ ਸਟਰੋਂਗਲੀ ਤੇ ਉਹ ਨਹੀਂ ਹੋਣਾ ਚਾਹੀਦਾ ਸੀਗਾ। ਉਹ MIA ਦੀ ਛਵੀ ਲਈ ਗਲਤ ਹੈਗਾ।
ਅਨੁਰਾਗ ਜੀ, ਕੀ ਲੱਗਦਾ ਤੁਹਾਨੂੰ, ਕਿਉਂਕਿ ਅੱਜ ਤੱਕ MIA ਕਦੇ ਰਾਜਨੀਤੀ ਦੇ ਵਿੱਚ ਕਦੇ ਸਾਈਡ ਤੇ ਸੀਗੀ ਤੇ ਇਸ ਵਾਰ ਰਾਜਨੀਤੀ ਇੱਕ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਅਜੇ ਬੜਾ ਕਲੀਅਰਲੀ ਮੈਂ ਇਹ ਨਹੀਂ ਕਹਿ ਸਕਦਾ ਕਿ ਜੀ ਰਾਜਨੀਤੀ ਇਸ 'ਚ ਕਿੰਨੀ ਕੁ ਹੈਗੀ ਹੈ, ਕਿਉਂਕਿ ਸਾਡੇ ਮੈਂਬਰ ਕੁਝ ਐਮਐਲਏ ਸਾਹਿਬ ਨੂੰ ਵੀ ਮਿਲੇ ਸੀਗੇ, ਐਮਪੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਬੜਾ ਕਲੀਅਰਲੀ ਕਿਹਾ ਕਿ ਮੇਰਾ ਕੋਈ ਰੋਲ ਨਹੀਂ ਹੈਗਾ। ਤੇ that way we feel ਕਿ ਜੀ ਜਿਹੜੀ ਉਹਨਾਂ ਦੀ ਗੱਲ ਤੇ ਆਪਾਂ ਜਾਈਏ ਤੇ ਰਾਜਨੀਤੀ ਤਾਂ ਨਹੀਂ ਹੈਗੀ ਹੈ। MIA ਆਲਵੇਜ਼ ਏਪੋਲੀਟੀਕਲ ਰਹੀ ਹੈਗੀ ਹੈ ਤੇ ਰਾਜਨੀਤੀ ਨਹੀਂ ਹੈ, but at the same time ਜਿਹੜੀ ਗੱਲ ਹੋਈ ਹੈ, ਉਹ I feel ਕਿ ਜੀ ਕਾਨੂੰਨ ਦੇ ਹਿਸਾਬ ਨਾਲ ਜਾਂ ਬਾਇਲਾਜ਼ ਦੇ ਹਿਸਾਬ ਨਾਲ ਨਹੀਂ ਹੋਈ ਹੈਗੀ ਹੈ ਤੇ we should respect the constitution and respect the wishes of the members. It is a democratic process ਹੈਗਾ। ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, ਨੋਮੀਨੇਸ਼ਨ ਆ ਚੁੱਕੀਆਂ ਨੇ ਤੇ ਪ੍ਰਧਾਨ ਨੂੰ ਚਾਹੀਦਾ ਹੈਗਾ ਕਿ ਪ੍ਰੋਪਰਲੀ, ਫੇਅਰਲੀ ਇਲੈਕਸ਼ਨ ਕਰਾਵੇ ਤੇ ਹੈਂਡਓਵਰ ਕਰੇ ਆਪਣੀ ਟਰਮ।
ਬਲਜੀਤ ਸਿੰਘ ਜੀ, ਕੱਲ AGM ਹੋਈ ਆ, ਕੀ ਫੈਸਲਾ ਹੋਇਆ?
ਜੀ
ਕਿਉਂਕਿ ਉਹਦੇ ਵਿੱਚ ਇੱਕ ਧਿਰ ਜਿਹੜੀ ਆ ਇਤਰਾਜ਼ ਕਰ ਰਹੀ ਆ ਕਿ ਹਲੇ ਕੋਈ ਫੈਸਲਾ ਨਹੀਂ ਹੋਇਆ। ਤੁਸੀਂ ਪ੍ਰਧਾਨ ਚੁਣ ਲਏ ਗਏ ਹੋ, ਕੀ ਕਹਿਣਾ ਚਾਹੋਗੇ?
ਸਰ, ਪ੍ਰਧਾਨ ਤਾਂ AGM supreme power ਹੁੰਦੀ ਹੈ ਜੀ, AGM supreme power ਹੁੰਦੀ ਹੈ ਜੀ। AGM ਦੇ ਵਿੱਚ ਨੋ ਡਾਊਟ ਕਿ ਜਿਹੜੇ ਸਾਡੇ ਐਗਜ਼ੈਕਟਿਵ ਦੇ ਪੁਰਾਣੇ 7-8 ਮੈਂਬਰ ਚੱਲੇ ਆਉਂਦੇ ਸੀ, ਉਹ ਮੈਨੂੰ ਨਹੀਂ ਲਾਈਕ ਕਰਦੇ, ਸਟਾਰਟਿੰਗ ਤੋਂ ਨਹੀਂ ਲਾਈਕ ਕਰਦੇ, ਕਿਉਂਕਿ ਮੈਂ ਸਮਾਲ ਸਕੇਲ ਇੰਡਸਟਰੀ ਤੋਂ ਹਾਂ, ਉਹ ਥੋੜ੍ਹੇ ਜਿਹੇ ਮੀਡੀਅਮ ਤੇ ਲਾਰਜ ਤੋਂ ਆ, ਥੋੜ੍ਹੇ ਪੈਸੇ ਵਾਲੀ ਪਾਰਟੀ ਆ। ਉਹਨਾਂ ਨੂੰ ਫੀਲ ਹੁੰਦਾ ਮੇਰੇ ਨਾਲ ਬੈਠਣਾ ਐਜ਼ ਅ ਪ੍ਰੈਜ਼ੀਡੈਂਟ, ਤੇ ਮੇਰੇ ਨਾਲ ਜਨਰਲ ਸੈਕਟਰੀ ਬੈਠਦੇ ਆ ਜਾਂ ਦੂਜੇ ਬੈਠਦੇ ਆ, ਉਹ ਥੋੜ੍ਹੇ ਜਿਹੇ ਆਪਣੇ ਆਪ ਨੂੰ ਸੁਪੀਰੀਅਰ ਸਮਝਦੇ ਨੇ। ਬਟ ਕੱਲ੍ਹ ਜਦੋਂ AGM ਹੋਈ ਹੈ, AGM ਦੇ ਵਿੱਚ ਮੈਂ ਦੋ ਇਸ਼ੂ ਰੱਖੇ, ਜਿਹੜੇ ਸਾਡੇ ਪੁਰਾਣੇ ਮਸਲੇ ਸੀ ਉਹ ਹੱਲ ਕੀਤੇ। ਹੱਲ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ AGM ਤੋਂ ਇੱਕ ਰਿਕੁਐਸਟ ਕੀਤੀ ਕਿ ਦੱਸੋ ਜੀ, ਜੇ ਤੁਸੀਂ ਚਾਹੁੰਦੇ ਹੋ, ਜੇ AGM ਚਾਹੁੰਦੀ ਹੈ, ਜੋ ਕਿ AGM supreme power ਹੁੰਦੀ ਹੈ, ਜੇ AGM ਚਾਹੁੰਦੀ ਹੈ ਤੇ ਮੈਂ ਅੱਗੇ ਜਾਊਂਗਾ, ਜੇ ਤੁਸੀਂ ਨਹੀਂ ਕਹਿੰਦੇ, ਸਾਰੀ AGM ਖੜੀ ਹੋ ਕੇ ਜੀ, ਉਹਦੇ ਚੋਂ ਮੇਰਾ ਆਈਡੀਆ ਹੈ 90%, ਕਿਉਂਕਿ 10% ਤਾਂ ਬੰਦੇ ਇੱਧਰ ਉੱਧਰ ਹੁੰਦੇ ਹੀ ਆ। 90% ਬੰਦਿਆਂ ਨੇ ਹੱਥ ਖੜੇ ਕਰਕੇ, ਮੈਂ ਸਿਰਫ ਹੱਥ ਖੜੇ ਕਰਨ ਨੂੰ ਕਿਹਾ ਸੀ, 90% ਬੰਦੇ ਕੁਰਸੀਆਂ 'ਤੇ ਖੜੇ ਹੋ ਗਏ ਸਾਰੇ ਵੀ ਪ੍ਰਧਾਨ ਸਾਨੂੰ ਇਹੀ ਚਾਹੀਦਾ। ਉਸ ਤੋਂ ਬਾਅਦ ਮੈਂ ਮੀਟਿੰਗ ਜਿਹੜੀ ਹੈ ਸਾਰਿਆਂ ਨੂੰ ਪੁੱਛ ਕੇ, ਆਪਣੇ ਐਗਜ਼ੈਕਟਿਵ ਨੂੰ ਪੁੱਛ ਕੇ ਕਿ ਮੀਟਿੰਗ ਐਡਜਰਨ ਕਰ ਦਈਏ, ਉਹਨਾਂ ਨੇ ਕਿਹਾ ਜੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਮਤਲਬ ਕਾਫੀ ਵਾਇਰਲ, ਮਤਲਬ ਪੁਲਿਸ ਨੂੰ ਆਉਣਾ ਪਿਆ, ਇੰਟਰਵੀਨ ਕਰਨਾ ਪਿਆ ਸਥਿਤੀ ਕੰਟਰੋਲ ਕਰਨ।
ਸਰ, ਪੁਲਿਸ ਨੂੰ ਮੈਂ ਤਾਂ ਬਹੁਤ ਸਭ ਕੁਝ ਸ਼ਾਂਤੀ ਨਾਲ ਕਰਵਾ ਰਿਹਾ ਸੀ। ਇਹਨਾਂ ਨੇ ਮੈਨੂੰ ਐਗਜ਼ੈਕਟਿਵ ਨੇ, ਕਿਉਂਕਿ ਮੈਂ ਪਹਿਲੇ ਸਾਲ ਆਇਆ ਸੀਗਾ, ਇਹਨਾਂ ਐਗਜ਼ੈਕਟਿਵ ਨੇ ਕਿਹਾ ਕਿ ਸਾਡੀ ਇਹ ਇੱਕ ਪ੍ਰੋਸੀਜਰ ਹੁੰਦਾ ਕਿ SSP ਸਾਹਿਬ ਤੇ DC ਸਾਹਿਬਾਂ ਨੂੰ ਅਸੀਂ ਦੇਣਾ। ਇਹਨਾਂ ਨੇ ਮੈਨੂੰ ਦਿੱਤਾ, ਮੈਂ ਦੋਨੋਂ ਚਿੱਠੀਆਂ ਜਾ ਕੇ ਉਹਨਾਂ ਨੂੰ ਰਿਕਾਰਡ 'ਚ SSP ਸਾਹਿਬ ਨੂੰ, DC ਸਾਹਿਬ ਨੂੰ ਦਿਆ ਤੇ ਉਹਨਾਂ ਨੂੰ ਕਿਹਾ ਕਿ ਉਹ ਸਾਡੇ ਐਗਜ਼ੈਕਟਿਵ ਦੇ ਮੁਤਾਬਕ ਜਿਹੜੀ ਆ ਸਾਡੀ ਉੱਥੇ ਸਿਕਿਉਰਿਟੀ ਲਗਵਾ ਦਿਓ ਜੀ।
ਤੇ ਹੁਣ ਕੀ?
ਉਸ ਤੋਂ ਬਾਅਦ ਇਹਨਾਂ ਨੇ ਪਰਸਨਲੀ ਜਾ ਕੇ, ਸਾਡੇ ਐਗਜ਼ੈਕਟਿਵ ਮੈਂਬਰਾਂ ਨੇ ਮੈਨੂੰ ਛੱਡ ਕੇ ਬਾਕੀ ਪਰਸਨਲੀ ਜਾ ਕੇ ਉਹਨਾਂ ਨੂੰ ਕਿਹਾ ਕਿ ਉੱਥੇ ਜੀ ਸਾਨੂੰ ਲੜਾਈ ਦਾ ਖਤਰਾ ਹੈ, ਸਾਨੂੰ ਹੋਰ ਚੀਜ਼ਾਂ ਦਾ ਖਤਰਾ ਹੈ। ਖਤਰਾ ਐਕਚੁਅਲ ਇਹ ਸੀਗਾ ਕਿ ਉਹਨਾਂ ਦੇ ਨਾਲ ਬੰਦੇ ਨਹੀਂ ਹੈਗੇ, ਉਹਨਾਂ ਦੇ ਨਾਲ ਮੈਂਬਰ ਨਹੀਂ ਹੈਗੇ, ਖਤਰਾ ਉਹਨਾਂ ਨੂੰ ਇਹ ਸੀ।
ਸਰ, ਜਿਹਨਾਂ ਨੇ ਹੋਲਾ ਪਾਇਆ।
ਉਹ ਸਰ ਚਾਹੁੰਦੇ ਕੀ ਹੈ, ਮੈਂ ਛੋਟੀ ਜਿਹੀ ਰਿਕੁਐਸਟ ਹੈ, ਮੈਂ ਦੱਸ ਦਿੰਦਾ ਉਹ ਚਾਹੁੰਦੇ ਕੀ ਨੇ। ਉਹ ਚਾਹੁੰਦੇ ਨੇ, ਸਾਡਾ ਇੱਕ ਸਿਸਟਮ ਹੈ ਜੀ, ਬਾਈਲਾਜ਼ ਦੇ ਵਿੱਚ ਲਿਖਿਆ ਕਿ ਇੱਕ ਪ੍ਰਧਾਨ ਇੱਕ ਸਾਲ ਵਾਸਤੇ ਪ੍ਰਧਾਨ ਹੁੰਦਾ ਹੈ, ਨੈਕਸਟ ਈਅਰ ਉਹਨੂੰ ਨੈਕਸਟ ਟੈਨਿਓਰ ਜਿਹੜੀ ਆ, ਉਹਨੂੰ ਅਸੀਂ ਉਹ ਦਿੰਦੇ ਆ, ਐਕਸਟੈਂਸ਼ਨ ਦਿੰਦੇ ਆ। ਤੇ ਉਹ ਐਕਸਟੈਂਸ਼ਨ ਮੈਨੂੰ ਸਾਰੇ ਹੀ ਮੈਂਬਰਾਂ ਦਾ ਮਨ ਸੀਗਾ ਕਿ ਮੇਰੇ ਕੰਮ ਨੂੰ ਦੇਖ ਕੇ ਕਿ ਐਕਸਟੈਂਸ਼ਨ ਦੇਣੀ ਹੈ। ਉਹ ਕੀ ਚਾਹੁੰਦੇ ਆ ਕਿ ਜੇ VOTING ਹੋ ਜਾਂਦੀ ਹੈ ਤੇ ਮੈਂ ਦੁਬਾਰਾ ਪ੍ਰਧਾਨ ਨਹੀਂ ਖੜਾ ਹੋ ਸਕਦਾ। ਜੇ VOTING ਹੁੰਦੀ ਹੈ ਤੇ ਫਿਰ ਪ੍ਰੈਜ਼ੀਡੈਂਟ ਦਾ ਮੈਂ ਕੈਂਡੀਡੇਟ ਨਹੀਂ ਰਹਿ ਜਾਂਦਾ ਅਗਲੇ 5 ਸਾਲ ਤੱਕ। ਉਹਨਾਂ ਦਾ ਸਿਰਫ ਇਹੀ ਮਤਲਬ ਹੈ ਕਿ ਇਹ ਲਾਈਮਲਾਈਟ ਕਿਉਂ ਇੰਨਾ ਹੋ ਰਿਹਾ ਹੈ, ਇਹ ਪ੍ਰਧਾਨ ਇੰਨਾ ਕੰਮ ਕਿਉਂ ਪਬਲਿਕ ਦੇ ਕਰ ਰਿਹਾ ਹੈ ਤੇ ਪਬਲਿਕ ਸਾਰੀ, ਇੰਡਸਟਰੀ ਸਾਰੇ ਜੁੜੀ ਇਹਦੇ ਨਾਲ ਜਾਂਦੇ ਆ। ਉਹ ਇਸ ਬੇਸ ਤੇ ਚਾਹੁੰਦੇ ਸੀ ਕਿ ਇਲੈਕਸ਼ਨ ਹੋ ਜਾਣ, ਇਲੈਕਸ਼ਨ ਹੋ ਜਾਏ ਤੇ ਬਲਜੀਤ ਸਿੰਘ ਬਾਹਰ ਹੋ ਜਾਏਗਾ, ਬਾਕੀ ਜਿਹੜਾ ਮਰਜ਼ੀ ਬਣ ਜਾਏ।
ਪਰ ਉਹ ਵੀ ਕਹਿੰਦੇ ਕਿ ਟਰਮ ਆ ਇੱਕ ਜਿਹੜੀ ਸਮਾਲ ਦੀ ਆ, ਅਗਲੀ ਵਾਰ ਮੀਡੀਅਮ ਦੀ ਜਿਹੜਾ ਸੀਗਾ।
ਆ ਸਰ, ਇਹ ਮੀਡੀਅਮ, ਪਿੱਛੇ ਲਾਰਜ ਵਾਲੇ ਜੀ 6 ਸਾਲ ਹੋ ਗਏ, ਉਹ ਛੱਡਦੇ ਹੀ ਨਹੀਂ ਪਏ ਸੀਗੇ। ਜਿਹੜੇ ਲਾਰਜ ਵਾਲੇ ਆ ਜੀ, ਜਿਹੜਾ ਸਾਡਾ ਬਾਈਲਾਜ਼ ਕਹਿੰਦੇ ਆ, ਉਹ ਕਹਿੰਦੇ ਜੀ ਇੱਕ ਸਾਲ ਸਮਾਲ, ਦੂਜੇ ਸਾਲ ਮੀਡੀਅਮ, ਤੀਜੇ ਸਾਲ ਲਾਰਜ, ਫਿਰ ਸਮਾਲ। ਪਿੱਛੇ ਲਾਰਜ ਜਿਹੜੀ ਆ, ਮਿਸਟਰ ਅਨੁਰਾਗ ਅਗਰਵਾਲ ਨੇ ਸਾਡੇ, ਉਹ ਤਾਂ ਸਾਨੂੰ ਇਦਾਂ ਲੱਗਦੇ ਜਿੱਦਾਂ MIA ਦੇ ਦਾਜ ਚ ਆਏ ਹੁੰਦੇ ਆ। ਉਹ ਆਂਦੇ ਵੀ ਮੈਂ ਜਾਣਾ ਹੀ ਨਹੀਂ ਇੱਥੋਂ।
ਪਰ ਅੱਜ ਤੱਕ MIA 'ਚ ਇਸ ਤਰ੍ਹਾਂ ਹੋਇਆ ਨਹੀਂ ਸੀਗਾ। ਤੁਸੀਂ ਹੁਣ ਕੀ ਸਮਝਦੇ ਹੋ ਕਿ ਇਹਦੇ ਵਿੱਚ ਰਾਜਨੀਤੀ ਹੋ ਰਹੀ ਹੈ? ਕੀ
ਸਰ, ਇਹਦੇ 'ਚ ਰਾਜਨੀਤੀ ਤਾਂ ਬਹੁਤ ਵੱਡੇ ਲੈਵਲ ਤੇ ਹੋ ਰਹੀ ਹੈ, ਬਟ ਉਹਦਾ ਦਾ ਟਾਰਗੇਟ ਇਹ ਹੈ ਕਿ ਬੰਦਾ ਲਾਈਮਲਾਈਟ ਨਹੀਂ ਹੋਣਾ ਚਾਹੀਦਾ। ਸਮਾਲ ਸਕੇਲ ਚੋਂ ਜਿਹੜਾ ਇਹ 2 ਸਾਲ ਇਹਨੂੰ ਨਹੀਂ ਕੱਢਣ ਦੇਣੇ, ਇਹੀ ਰੀਜ਼ਨ ਹੈ।
ਮਤਲਬ ਜੇ ਕੋਈ ਫੈਸਲਾ ਦੁਬਾਰਾ
ਇੰਡਸਟਰੀਲਿਸਟ ਸਾਰੇ ਮੇਰੇ ਨਾਲ ਨੇ, ਸਾਰਿਆਂ ਨੇ ਹੱਥ ਖੜੇ ਕੀਤੇ, ਉਹਨਾਂ ਦੇ ਸਾਹਮਣੇ ਕੀਤੇ ਨੇ।
ਇੱਕ ਮੀਟਿੰਗ ਅੱਜ ਵੀ ਜਿਹੜੀ MIA ਦੇ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਕਹਿੰਦੇ ਸਾਬਕਾ ਪ੍ਰਧਾਨਾਂ ਨੂੰ ਬੁਲਾਇਆ ਗਿਆ, ਤੇ ਜੇਕਰ ਉੱਥੋਂ ਕੋਈ ਫੈਸਲਾ ਆਉਂਦਾ ਕਿ ਬਲਜੀਤ ਸਿੰਘ ਜਿਹੜਾ ਇਹੀ ਫੈਸਲੇ ਅਟਲ ਰਹਿਣਗੇ, ਜਾਂ ਫਿਰ ਜਿਹੜਾ MIA ਦੁਬਾਰਾ ਕੋਈ ਫੈਸਲਾ ਆਉਂਦਾ ਜਾਂ ਇਲੈਕਸ਼ਨ ਆਉਂਦਾ ਉਹਦੇ ਉੱਤੇ?
ਹਾਂ ਸਰ, ਜੋ ਸੀਨੀਅਰ ਸਾਡੇ ਪ੍ਰਧਾਨਾਂ ਨੇ ਜੋ ਕਰ ਦਿੱਤਾ ਮੈਨੂੰ ਮਨਜ਼ੂਰ ਹੈ, ਅਦਰਵਾਈਜ਼ ਇਹ ਧੱਕਾ ਹੋ ਰਿਹਾ ਜੀ। ਕੋਈ ਪ੍ਰਧਾਨਾਂ ਦੀ ਮੀਟਿੰਗ ਦੀ ਲੋੜ ਨਹੀਂ। AGM supreme power ਹੁੰਦੀ ਹੈ। AGM ਦੇ 90% ਮੈਂਬਰਾਂ ਨੇ ਖੜੇ ਹੋ ਕੇ ਹੱਥ, ਮੈਂ ਸਿਰਫ ਹੱਥ ਖੜੇ ਕਰਨ ਨੂੰ ਕਿਹਾ ਸੀ, ਉਹ ਖੜੇ ਹੋ ਗਏ ਸੀਟਾਂ ਤੇ ਵੀ ਸਾਨੂੰ ਇਹੀ ਪ੍ਰਧਾਨ ਚਾਹੀਦਾ। ਉਸ ਤੋਂ ਬਾਅਦ ਇਹ ਜਿਹੜਾ ਇਹ ਧੱਕਾ ਹੈ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।